ਲਓ ਜੀ, ਆ ਗਏ ਆਪਾਂ ਸਵੇਰੇ ਸਵੇਰੇ ਕੁਦਰਤ ਦੇ ਨੇੜੇ ਦਾਤਣਾ ਤੋੜਨ। ਦਿਖਾਨਾ ਤੁਹਾਨੂੰ ਨਜ਼ਾਰਾ ਪਹੀਆਂ ਦਾ, ਕੱਚੀਆਂ ਦਾ, ਕੱਚੀਆਂ ਪਹੀਆਂ। ਸਮਾਂ ਹੁੰਦਾ ਕੋਈ ਵੀ ਸਮੇਂ ਸਮੇਂ ਨਾਲ ਚੀਜ਼ ਕਹਿੰਦਾ ਵੀ ਕਈ ਵਾਰੀ ਮੈਂ ਪਹਿਲਾਂ ਵੀ ਦੱਸਦਾ ਵੀ ਇਹ ਪਹੀ ਦੇ ਉੱਤੇ ਮੁੰਡੇ ਭੱਜਦੇ, ਇੰਨੇ ਭੱਜਦੇ ਹੁੰਦੇ ਛੱਡ ਗੱਲਾਂ ਤੋਂ। ਹੁਣ ਨਹੀਂ, ਸਮਾਂ ਬੀਤ ਗਿਆ, ਆਪਾਂ ਦਾਤਨ ਤੋੜ ਲਈਏ। ਨਾਲ ਨਾ ਸਾਡੀਆਂ ਸਾਰੀਆਂ ਬੇਰੀਆਂ ਹੁੰਦੀਆਂ ਇੱਥੇ ਤੋੜ, ਉਹ ਇੱਕ ਰਹਿ ਗਈ ਬੇਰੀ। ਇਹਨਾਂ ਨਾਲ ਸਾਡੀਆਂ ਯਾਦਾਂ, ਇੱਥੇ ਤੋੜ ਬੇਰੀਆਂ ਹੁੰਦੀਆਂ। ਚਲੋ ਹੁਣ ਸੂਏ ਪੱਕੇ ਕਰਤੇ ਸਰਕਾਰ ਨੇ, ਚਲੋ ਇਹ ਵੀ ਸਹੀ ਹੈ, ਪਤਾ ਨਹੀਂ ਨਹੀਂ ਸਹੀ, ਸਾਨੂੰ ਤਾਂ ਪਤਾ ਨਹੀਂ, ਪਰ ਕੱਚੇ ਚੰਗੇ ਸੀ, ਪਾਣੀ ਜਾਂਦਾ ਰਹਿੰਦਾ ਸੀ ਧਰਤੀ 'ਚ ਅਤੇ ਆਨੰਦ ਮੰਗਲ ਆ। ਹੁਣ ਧੁੰਦ ਦਾ ਫਰਕ ਪਈ ਜਾਂਦਾ, ਕੱਲ੍ਹ ਮੀਂਹ ਪੈ ਕੇ ਹਟਿਆ ਨਾ, ਉਹਦੇ ਨਾਲ ਫਰਕ ਪੈ ਗਿਆ ਥੋੜ੍ਹਾ ਜਿਹਾ। ਅੱਜ ਠੰਡ ਜਿਹੀ ਹੈ ਨਹੀਂ ਉਨੀ, ਠੰਡ ਐਤਕੀ ਪਈ ਵੀ ਬਹੁਤ ਘੱਟ ਆ। ਭੰਗੂਆਂ ਨੇ ਆਲੂ ਪੱਟ ਲਏ, ਇਹ ਬੰਦੇ ਇੱਕ ਨੰਬਰ ਆ। ਸਾਡੇ ਪਿੰਡ ਦੋ ਤਿੰਨ ਬੰਦੇ ਆ ਜਿਹਨਾਂ ਦੀ ਖੇਤੀਬਾੜੀ ਟੌਪ ਦੀ ਲੱਗਦੀ ਮੈਨੂੰ, ਕਿਉਂਕਿ ਖੇਤੀਬਾੜੀ ਵੀ ਸੰਦ ਸੰਘੇੜਿਆਂ ਨਾਲ ਹੁੰਦੀ ਹੈ ਨਾ, ਬਾਕੀ ਸ਼ੌਂਕ ਹੋਣਾ ਚਾਹੀਦਾ। ਖੇਤੀ ਉਂਝ ਨਹੀਂ ਹੁੰਦੀ, ਗਰੁੱਪ ਮੁਤਾਬਕ ਖੇਤੀ ਹੁੰਦੀ ਆ। ਮੈਨੂੰ ਤਿੰਨ ਚਾਰ ਸਾਡੇ ਪਿੰਡ ਦੇ ਆ, ਇੱਕ ਦੋ ਬੰਦੇ ਅਲੀਪੁਰ ਦੇ ਆ। ਕਾਲਾ ਕੈਨੇਡਾ ਵਾਲਾ, ਉਹ ਬੰਦਾ ਕੈਨੇਡਾ ਦੀ ਪੀਆਰ ਛੱਡ ਕੇ ਆ ਕੇ ਬਾਬੇ ਉਹਨੇ ਮਿਸਾਲ ਪੈਦਾ ਕਰਤੀ ਵੀ ਤੁਸੀਂ ਇੱਥੇ ਵੀ ਕਰ ਸਕਦੇ ਹੋ। ਉਹਦੇ ਕੋਲ ਹੁਣ ਹਰ ਤਰ੍ਹਾਂ ਦੇ ਸੰਦ ਨੇ। ਇੱਕ ਆਹ ਪਿੱਛੇ ਜਿਹੇ ਉਹਨੇ ਉਹ ਗੱਠਾਂ ਵਾਲੀ ਲਏ, ਹੁਣ ਯੂਪੀ ਤੱਕ ਕੰਮ ਚੱਲਦਾ ਉਹਦਾ। ਇਹ ਹੁੰਦੀ ਹੈ ਮਿਹਨਤ, ਮਿਹਨਤ ਕਰਨੀ ਚਾਹੀਦੀ ਹੈ। ਪਰ ਮੇਰਾ ਸਰਕਲ ਇਹ ਵੀ ਜੇ ਤੁਸੀਂ ਇਕੱਲੇ ਹੋ ਨਾ, ਤੁਸੀਂ ਜਿੱਥੇ ਤੱਕ ਮੇਰੀ ਸੋਚ ਆ, ਦੇਖੋ ਵੈਸੇ ਤਾਂ ਪਾਰਟਨਰਸ਼ਿਪ 'ਚ ਪੈਂਦਾ ਰੌਲਾ, ਗਰੁੱਪ ਮੁਤਾਬਕ ਖੇਤੀ ਕਰਿਆ ਕਰੋ, ਦੋ ਤਿੰਨ ਬੰਦੇ, ਚਲੋ ਜੇ ਬੰਦਾ ਹਿਸਾਬ ਕਿਤਾਬ ਸਹੀ ਰੱਖੇ ਸਭ ਕੁਛ ਸਹੀ ਚੱਲਦਾ। ਇੱਥੇ ਸੂਰ ਵੀ ਬਹੁਤ ਆ ਗਏ ਆ ਸਾਡੇ ਏਰੀਏ 'ਚ। ਆ ਪਰਸੋਂ ਮੈਂ ਵੀ ਪੰਗਾ ਜਿਹਾ ਲੈ ਲਿਆ ਧੁੰਦ 'ਚ, ਕੁੜੀ ਆ ਦੋ ਤਿੰਨ ਇੱਧਰੋਂ ਲੱਤਾਂ ਥੱਲੇ ਲੰਘੇ, ਮੈਂ ਤਾਂ ਮੁੜ ਕੇ ਆਇਆ ਹੀ ਨਹੀਂ, ਮੈਂ ਛੱਡ ਮਣਾ ਹੋਰ ਕਿਤੇ। ਇੱਕ ਤਾਂ ਉਹਦੀ ਵੀਡੀਓ ਦੇਖ ਕੇ ਡਰ ਲੱਗਦਾ ਵੀ ਦੰਦੀਆਂ ਬਹੁਤ ਵੱਢਦੇ ਆ। ਦੇਖੋ ਨਜ਼ਾਰਾ ਹੈ ਨਾ, ਕੁਦਰਤ ਕਣਕ ਐਨ ਧੁੰਦ ਨੇ, ਮਤਲਬ ਕਿ ਜਿਹੜੀ ਤਰੇਲ ਨੇ ਥੱਲੇ ਦੱਬੀ ਹੋਈ। ਯਾਰ ਆਹ ਚੀਜ਼ਾਂ ਮੁੜ ਕੇ ਤੁਹਾਨੂੰ ਲੱਭਣੀਆਂ ਨਹੀਂ, ਔਰ ਮੁੜ ਕੇ ਇਹ ਨਹੀਂ ਵੀ ਤੁਸੀਂ ਆਪਾਂ ਦੁਬਾਰਾ ਕਦੇ ਐ ਹੋ ਜਾਣਾ, ਪਰ ਇਹ ਚੀਜ਼ਾਂ ਮਿਸ ਨਾ ਕਰਿਆ ਕਰੋ। ਜਿੰਨਾ ਚਿਰ ਤੁਸੀਂ ਹੈਗੇ ਹੋ ਉਨਾ ਚਿਰ ਤਾਂ ਇਹਨਾਂ ਦੇ ਆਨੰਦ ਮੰਗਲ ਲਓ ਨਾ ਯਾਰ। ਸਵੇਰੇ ਉੱਠ ਕੇ ਉਹ ਪਰਮਾਤਮਾ ਦੇ ਕੁਦਰਤ ਨੂੰ ਮਿਲਿਆ ਕਰੋ, ਮੈਨੂੰ ਬਹੁਤ ਚੰਗਾ ਲੱਗਦਾ। ਦੇਖੋ, ਪਰ ਤੁਹਾਨੂੰ ਘਰੇ ਬੈਠੇ ਦਿਖਾ ਦਿੰਦੇ ਹਾਂ ਅਸੀਂ ਟਾਹਲੀਆਂ। ਇਹ ਉਹ ਨੇ, ਅੱਜ ਕੱਲ੍ਹ ਟਾਹਲੀਆਂ ਤਾਂ ਕੌਣ ਲਾਉਂਦਾ, ਭੈੜੇ ਜਿਹੇ ਦਰਖਤ ਲਾ ਤੇ। ਪਹਿਲਾਂ ਇੱਥੇ ਟਾਹਲੀਆਂ ਹੁੰਦੀਆਂ ਹੁੰਦੀਆਂ, ਜਿੱਥੇ ਤੱਕ ਮੈਨੂੰ ਚੇਤਾ ਟਾਹਲੀਆਂ ਲੱਗਦੀਆਂ ਹੁੰਦੀਆਂ, ਧਰੇਕਾਂ ਲੱਗਦੀਆਂ ਹੁੰਦੀਆਂ ਸੀ, ਲੋਕੀ ਚੋਰੀ ਵੀ ਕਰਦੇ ਹੁੰਦੇ ਸੀ ਟਾਹਲੀਆਂ। ਪਰ ਉਹਨਾਂ ਨੇ ਪਤੰਦਰਾਂ ਨੇ ਕੋਈ ਉਹ ਦੀ ਥਾਂ 'ਤੇ ਆਹ ਅਰਜਨ ਜਿਹੇ ਲਿਆ ਕੇ ਲਾ ਤੇ, ਵੀ ਪਤਾ ਨਹੀਂ ਇਹਦਾ ਕੋਈ ਫਾਇਦਾ ਨੁਕਸਾਨ, ਆਪਾਂ ਤਾਂ ਇੰਨਾ ਇੰਟੈਲੀਜੈਂਟ ਹੈ ਨਹੀਂ ਬਾਈ।
ਤੇ ਜੇ ਇਹਦੀ ਥਾਂ 'ਤੇ ਹੁੰਦੀਆਂ ਟਾਹਲੀਆਂ, ਫਿਰ ਆਪਾਂ ਉਹਦੇ ਤੁਹਾਨੂੰ ਦੱਸ ਸਕਦੇ ਸੀ ਵੀ ਉਹ ਕੀ ਗੁਣਕਾਰੀ ਨੇ ਨਾ। ਮਤਲਬ ਕਿ ਉਹ ਦਰਖਤ ਹੀ ਖਤਮ ਕਰਤੇ ਜਿਹੜੇ ਰਵਾਇਤੀ ਸੀ। ਹੁਣ ਤਾਂ ਰਵਾਇਤੀ ਦਰਖਤ ਹੀ ਕੋਈ ਨਹੀਂ। ਆਹ ਅਰਜੁਨ ਆਹ ਰਹਿ ਗਈਆਂ, ਇਹ ਕਰਮਾਂ ਵਾਲੀਆਂ ਪਿਛਲੇ ਸਿਆਲ ਉਂਝ ਠੰਡ ਨਾਲ ਸੁੱਕ ਗਈਆਂ। ਆਹ ਥੋੜ੍ਹੀਆਂ ਬਹੁਤੀਆਂ ਪੰਜ ਚਾਰ ਇੱਥੇ ਦਾਤਣਾਂ ਜੋਗੀਆਂ, ਬਾਕੀ ਤਾਂ ਚੱਕ ਤਾ ਮਾਮਿਆਂ ਨੇ ਸਾਰਾ ਕੁਛ। ਕੋਈ ਪੰਜਾਬ 'ਚ ਰਵਾਇਤੀ ਦਰਖਤ ਤਾਂ ਕੋਈ ਵੀ ਨਹੀਂ। ਜਾਂ ਰਹਿ ਗਈ ਸਾਡੀ ਆਹ ਬੇਰੀ, ਆਏ ਇਹਦੇ ਨਾਲ ਵੀ ਯਾਦਾਂ ਨੇ। ਚਲੋ ਠੀਕ ਹੈ ਮਿੱਤਰ ਪਿਆਰਿਓ, ਸਵੇਰ ਦੀ ਸੈਰ ਜ਼ਰੂਰੀ ਹੈ, ਬਾਕੀ ਦਾ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਨਾਲੇ ਨਵਾਂ ਸਾਲ ਦੀਆਂ ਮੁਬਾਰਕਾਂ ਮੈਂ ਕੱਲ੍ਹ ਵੀ ਦਿੱਤੀਆਂ, ਅੱਜ ਫੇਰ ਦੇਣਾ, ਦੂਜਾ ਦਿਨ ਹੈ। ਅਤੇ ਨਵੇਂ ਸਾਲ 'ਚ ਕੁਛ ਕਰੋ, ਕੋਈ ਗੋਲ ਬਣਾਓ, ਪਰਮਾਤਮਾ ਦੀ ਕਿਰਪਾ ਨਾਲ ਮਿਹਨਤ ਕਰੋ, ਅੱਗੇ ਜਾਓ ਅਤੇ ਲੜਾਈਆਂ ਝੜਾਈਆਂ ਤੋਂ ਬਚੋ ਅਤੇ ਪਾਰਟੀ ਬਾਜ਼ੀਆਂ ਤੋਂ ਬਚੋ। ਬਾਬੇ ਨਾਨਕ ਦੇ ਗੁਣ ਗਾਓ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਠੀਕ ਹੈ ਬਾਈ, ਦਾਤਨ, ਸੁਬਾਹ ਦੀ ਦਾਤਨ ਜ਼ਰੂਰੀ ਹੈ। ਮੈਨੂੰ ਯਾਦ ਆ ਮੈਂ ਨਾਭੇ ਰਹਿੰਦਾ ਹੁੰਦਾ ਸੀ ਅਤੇ ਉਹ ਭਿੱਖੀ ਮੋੜ ਕੋਲ ਨਾ ਮੇਰਾ ਚਾਚਾ ਮੈਨੂੰ ਕਹਿੰਦਾ ਚੱਲ ਦਾਤਣਾ ਲੈ ਕੇ, ਉਹ ਦਸ ਰੁਪਏ ਦੀ ਪਤਾ ਪੰਜ ਰੁਪਏ ਦੀ ਉਸ ਟਾਈਮ ਦਾਤਨ ਦਿੰਦਾ ਹੁੰਦਾ ਕਿੱਕਰ ਦੀ। ਉਹਨੇ ਵੰਡਣੀ ਆ, ਸ਼ਾਮ ਤੱਕ ਮੈਨੂੰ ਲੱਗਦਾ ਰੁਪਈਆ ਹਜ਼ਾਰ ਪੰਦਰਾਂ ਸੌ ਵੱਟ ਕੇ ਲੰਘ ਜਾਂਦਾ ਹੁੰਦਾ ਸੀ। ਇੰਨੀ ਗੁਣਕਾਰੀ ਦਾਤਨ ਹੈ। ਬਿਜ਼ਨਸ ਬਿਜ਼ਨਸ ਹੈ ਬਾਈ। ਚੰਗਾ ਬਾਈ।